ਇਸ ਨੂੰ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਅੱਜ ਅਜਿਹੇ ਨਾਲ ਖਬਰਾਂ ਸਾਂਝੀ ਕਰਨ ਜਾ ਰਹੇ ਹਾਂ ਰਵਨੀਤ ਸਿੰਘ ਬਿੱਟੂ ਦੇ ਬਿਆਨਾਂ ਨੂੰ ਲੈ ਕੇ ਜਦੋਂ ਉਹ ਅੰਮ੍ਰਿਤਸਰ 에어ਪੋਰਟ ਤੇ ਪਹੁੰਚਦੇ ਨੇ ਤੇ ਕੀ ਬਿਆਨ ਦਿੰਦੇ ਨੇ ਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੇ ਜਵਾਬ ਦਿੱਤਾ ਜਦੋਂ ਉਹ ਅਮਰੀਕਾ ਰਿਪੋਰਟ ਕਰ ਰਹੇ ਆ ਭਾਰਤ ਨੂੰ ਲੋਕਾਂ ਨੂੰ ਜੋ ਅੰਮ੍ਰਿਤਸਰ ਤੋਂ ਆਏ ਨੇ ਅੰਮ੍ਰਿਤਸਰ ਉੱਤਮ ਦੇ ਨਾਲ ਜਹਾਜ਼ ਕਾਪੀ ਵਿਵਾਦਾਂ ਦੇ ਵਿੱਚ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਕੀ ਹੋ ਹੀ ਪਾੜਾ ਜਾਂਦਾ ਹੈ ਵੱਡੇ ਵੱਡੇ ਲੀਡਰਾਂ ਨੇ ਵੀ ਇਸ ਤੇ ਬਿਆਨ ਦਿੱਤੇ ਤੇ ਉਹਨਾਂ ਨੇ ਸਾਰਿਆਂ ਨੂੰ ਬਿਆਨ ਦਾ ਜਵਾਬ ਦਿੰਦੇ ਹੋਏ ਰਵਨੀਤ ਸਿੰਘ ਬਿੱਟੂਣੀ ਕੀ ਕਿਹਾ ਤੇ ਭਗਵੰਤ ਸਿੰਘ ਮਾਤ ਕਰਾਂ ਨਿਸ਼ਾਨਾ ਸਾਧਿਆ ਦੇਖੋ ਸਾਡੀ ਰਿਪੋਰਟ ਬਣੇ ਰਹੇ ਜੀ ਨੂੰ ਦੇ ਨਾਲ ਕੱਲ ਜੀ ਜੋ ਹੋਰੀ ਸੀਗੀ ਜਿੰਦੇ ਸੀ ਕਿ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਦੇਖੋ ਸੀਐਮ ਸਾਹਿਬ ਸੀਐਮ ਸਾਹਿਬ ਕਿਉਂ ਇਹ ਗੱਲ ਕਹਿ ਰਹੇ ਨੇ ਸੀਐਮ ਸਾਹਿਬ ਦੇਖੋ ਇਹ ਪਹਿਲਾਂ ਵੀ ਇਹੀ ਇੱਥੇ ਹੀ ਤੁਸੀਂ ਅੰਮ੍ਰਿਤਸਰ ਦੇ ਬੜੇ ਪੱਤਰਕਾਰੋਂ ਦਿੱਲੀ ਕੇ ਚੰਡੀਗੜ੍ਹ ਦੇ ਹੋ ਇਹ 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 ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਇਸੇ 에어ਪੋਰਟ ਤੇ 600 2200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਰ ਇਹਨਾਂ ਨੇ ਦਿੱਲੀ ਹਰਨ ਤੋਂ ਬਾਅਦ ਇੱਕ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਤੇ ਕੰਪੇਨ ਕਰਦੇ ਫਿਰਦੇ ਸੀ ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ ਉਦੋਂ ਦੇ ਦਿਨ ਯਾਦ ਨਹੀਂ ਆਇਆ ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ ਦੇਖੋ ਜੇ ਯਾਰ ਪੰਜਾਬ ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਆ ਜੇ ਬਾਕੀ ਸਟੇਟਾਂ ਦੇ ਨੇ ਉਹ ਵੀ ਸਾਡੇ ਪੁੱਤ ਨੇ ਉਹ ਵੀ ਸਾਡੀਆਂ ਧੀਆਂ ਏ ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ ਯੂਪੀ ਦੇ ਆ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਇੱਕ ਮਿੰਟ ਇੱਕ ਮਿੰਟ ਪਹਿਲਾਂ ਉਹਨਾਂ ਨੇ ਕਿਹਾ ਨਹੀਂ ਸਾਡੀ ਬਦਨਾਮੀ ਹੋਗੀ ਨਾ ਦੱਸੋ ਜੇ ਜੇ ਉਰੇ ਹਰਿਆਣੇ ਵਾਲੇ ਲੈਣ ਖੜੇ ਆ ਜੇ ਉਰੇ ਜਾ ਜੁੱਤਰ ਗਿਆ ਸਾਡੀ ਬਦਨਾਮੀ ਕਿਵੇਂ ਹੋਗੀ ਜੀ ਅਸੀਂ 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 ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਅੱਜ ਤੋਂ 40 50 50 ਸਾਲ 70 ਸਾਲ ਪਹਿਲਾਂ ਗਏ ਆ ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ ਉਹਦਾ ਯੋਗਦਾਨ ਐਨ ਆਰ ਆਈਆਂ ਦਾ ਏ ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ ਅਸੀਂ ਉਹਨਾਂ ਨੂੰ ਸੱਟਣਾ ਏ ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ ਆਪਣੇ ਚੇਰਸ ਆਪਣੇ ਸੁਆਹ ਆਪਣੇ ਸਿਰ 'ਚ ਆਪ ਹੀ ਪਾ ਲੈਨੇ ਹੋ ਇੱਕ ਮਿੰਟ ਆਪਣੀ ਸੁਆਹ ਸਿਰ 'ਚ ਆਪ ਹੀ ਪਾ ਲੈਨੇ ਹੋ ਕਿਹਨੇ ਕਿਹਾ ਤੁਹਾਨੂੰ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਨ ਸਮਾ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ ਜੇ ਸਾਡੇ ਲੋਕ ਕੱਢੇ ਹੋਏ ਨੇ ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ ਨਹੀਂ ਤਾਂ ਵਿਚਾਰੇ ਰੋਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ ਪੰਜਾਬੀਆਂ ਦੇ ਐ ਡੜੀਆਂ ਚੌੜੀਆਂ ਛਾਤੀਆਂ ਡੜੇ ਦਿਲ ਨੇ ਜੇ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ ਪੰਜਾਬ ਚੱਲ ਰਹੇ ਆਂ ਸਹਿਰੇ ਆਂ ਸਾਰਿਆਂ ਦਾ ਦੁੱਖ ਵੰਡ ਰਹੇ ਆ ਮਾੜੀ ਗੱਲ ਕੀ ਹੋ ਗਈ ਇਹ ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਸੇਵਾ ਕਰਨੀ ਆ ਲੰਗਰ ਛਕਾਉਣੇ ਆ ਉਹ ਹੋਰ ਤੇ ਜੇ ਉਹਰੇ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤੇ ਸਾਡਾ ਇਹਦੇ ਨਾਲ ਸਿਰਨੀਵਾ ਹੋ ਜਾਊਗਾ ਮੈਨੂੰ ਦੱਸੋ ਆਪਾਂ ਇੰਨੇ ਕਮਜ਼ੋਰ ਹੋ ਗਏ ਇੱਕ ਮਿੰਟ ਮੈਂ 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 ਸੀਐਮ ਦੀ ਗੱਲ ਸੁਣ ਲਓ ਇਹ ਸਭ ਤੋਂ ਵੱਡਾ ਗੁਨਾਹਗਰ ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੋਜ ਸਨਸੈਟ 'ਚ ਬੜਾ ਫਰਕ ਆ ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ ਵੈਲਕਮ ਕਰ ਲੈਂਦੇ ਪਰ ਜਦੋਂ ਸਨਸੈਟ ਹੋ ਗਿਆ ਸਨਸੈਟ ਮਤਲਬ ਸਨ ਜਦੋਂ ਸੈਟ ਹੋ ਗਿਆ ਸਨ ਸੈਟ ਤੋਂ ਬਾਅਦ ਕੀ ਹੋ ਜਾਂਦਾ 8 ਪੀਐਮ ਕੀ ਹੁੰਦੀ ਹੈ 8 ਪੀਐਮ ਸਨ ਸੈਟ ਤੋਂ ਬਾਅਦ ਇਸ ਵੇਲੇ 8 8 ਪੀਐਮ ਦੀ ਲੋੜਾ ਹੋਰ ਸੁਣ ਲਓ ਜੇ ਬਿਫੋਰ ਸਨ ਸੈਟ ਹੁੰਦਾ ਤਾਂ ਸੀ ਵੀ ਕਰਦੇ ਸਭ ਕੁਝ ਕਰਦੇ ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਲੀਆਂ ਮਾਰਦੇ ਫਿਰਦੇ ਆ ਕਿਉਂਕਿ ਆਫਟਰ 8 ਪੀਐਮ ਹੋ ਚੱਲੇ ਆ ਇਸ ਵੇਲੇ ਉਹਨਾਂ ਨੂੰ ਉਹ 8 ਪੀਐਮ ਆ ਜਿਹੜੀ ਜ਼ਰੂਰੀ ਆ ਇਹ ਮੁੱਖ ਮੰਤਰੀ ਜੇਕਰ ਤੂਤ ਹੁੰਦੀ ਹੈ ਮੁੱਖ ਮੰਤਰੀ ਦੀ ਇਹ ਬੰਦਾ ਸੌਂ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਤਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋਕ ਹੀ ਰਿਹਾ ਏ ਅੱਜ ਹੋਕ ਹੀ ਰਿਹਾ ਪੰਜਾਬ ਚ ਇਹ ਚ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਸਤੀਫਾ ਦੇਣਾ ਚਾਹੀਦਾ ਸੀ ਇਹ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮੰਦਾ ਐਸਾ ਏ ਵੀ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ ਅਰੇ ਭਾਈ ਤੂੰ ਤਾਂ ਗੋਰਿਆਂ ਨੂੰ ਊੜੀਕ ਰਿਹਾ ਸੀ ਸਾਡੇ ਪੰਜਾਬੀ ਜਿਹਨੇ 50-50 ਲੱਖ ਰੁਪਈਆ ਦੇ ਵੀ ਬਿਲਕੁਲ ਪਤਾ ਨਹੀਂ ਅਭੀ ਕਿਤਨੇ ਲੋਕੋ ਨੇ ਜੋ ਇਲੀਗਲ ਵਹਾਂ ਪੇ ਅਮਰੀਕਾ ਨੇ ਆਪਣੀ ਡਿਟੈਂਸ਼ਨ ਮੇ ਲਏ ਹੋਏ ਹਨ ਉਹ ਪਤਾ ਨਹੀਂ ਕਿਤਨੇ ਨੰਬਰ ਹੋਣਗੇ ਔਰ ਅਗਰ क्योंकि आने वाले दिनों में कहां-कहां पे एयरपोर्ट में जहाज उतरेंगे ये किसी को पता है, पता है। किसी ने बताया है इन्फॉर्मेशन अपने आप ही ये बात कहना भी पंजाब में आ रहे हैं अभी और जहाज कितने आने हैं कहां-कहां वो दिल्ली उतरेंगे गुजरात उतरेंगे अहमदाबाद उतरेंगे हर जगह जहाज हैं वो अभी तो दो जहाज एक आया एक आने वाला है और बहुत लोग हैं जो उनकी डिटेंशन में है जो पता चल रहा है ਮੈਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਬਹੁਤ ਵੱਡੇ ਨੰਬਰ ਨੇ ਜਿਹੜੇ ਕਿਉਂਕਿ ਇੱਕ ਮੈਂ ਸਭ ਤੋਂ ਪਹਿਲਾਂ ਇੱਕ ਮੇਰੀ ਮੈਂ ਸਾਰੇ ਜਿਹੜੇ ਟਰੈਵਲ ਏਜੰਟਸ ਨੇ ਜਿਨ੍ਹਾਂ ਨੇ ਜਾਲੀ ਇਹ ਲੋਕ ਭੇਜੇ ਆ ਜਿਨ੍ਹਾਂ ਦੀਆਂ ਘਰ ਵੇਚ ਗਏ ਜ਼ਮੀਨਾਂ ਵੇਚ ਗਈਆਂ ਦੋ ਦੋ ਪਰਿਵਾਰ ਸਗੇ ਭਰਾਵਾਂ ਨੇ ਜਿਹੜਾ ਆਪਣੀ ਆਪਣੀ ਜ਼ਮੀਨ ਵੇਚਤੀ ਮੈਂ ਹੱਥ ਜੋੜ ਕੇ ਪਹਿਲਾਂ ਸਾਰੇ ਟਰੈਵਲ ਏਜੰਟਸ ਨੂੰ ਕਹਿਣਾ ਚਾਹੁੰਨਾ ਪੰਜਾਬ ਦੇ ਜੇ ਤੁਹਾਨੂੰ ਸ਼ਰਮ ਆ ਥੋੜੀ ਬਹਤੀ ਜੇ ਤੁਹਾਡੇ ਤੁਹਾਨੂੰ ਮਾੜਾ ਮੋਟਾ ਦਰਦ ਆ ਤੁਸੀਂ ਇੰਨਾ ਪੈਸਾ ਲਿਆ ਕਿਉਂਕਿ ਪਹਿਲਾਂ ਜਿਹੜੀ ਗਵਰਨਮੈਂਟ ਸੀ ਬਾਈਡਨ ਦੀ ਸੀ ਸਿੱਧਾ ਜਿਹੜਾ ਜਾਂਦੇ ਸੀਗੇ ਤੇ ਸਿੱਧਾ ਉੱਥੇ ਜਿਹੜੀ ਬਾਰਡਰ ਸਕਿਉਰਿਟੀ ਉਹਨਾਂ ਦੀ ਬਾਰਡਰ ਸਕਿਉਰਿਟੀ ਜਿਹੜੀ ਫੋਰਥ ਸੀ ਉਹਨਾਂ ਦੇ ਕੋਲ ਸਰੈਂਡਰ ਕਰ ਦਿੰਦੇ ਸੀ ਜਾ ਕੇ ਮੈਕਸੀਕੋ ਤੋਂ ਤੇ ਉਹ ਸਿੱਧਾ detention center ਤੋਂ اگلے ਦਿਨ ਵਕੀਲ ਉਹਨਾਂ ਦੇ ਛੜਾ ਕੇ ਲੈ ਜਾਂਦੇ ਸੀ ਪਹਿਲਾਂ ਕਈ ਸਾਲਾਂ ਦੀ ਪ੍ਰਕਿਰਿਆ ਇਹ ਰਹੀ ਆ ਕਈ ਸਾਲਾਂ ਹੁਣ 2-2 ਮਹੀਨੇ ਹੋ ਗਏ 2-2 ਮਹੀਨੇ ਹੋ ਗਏ 6-6 ਮਹੀਨੇ ਹੋ ਗਏ ਇਹ ਬੱਚਿਆਂ ਨੂੰ ਚੱਲੇ ਹੋਏ ਡੰਕੀ ਰੂਟ ਨਹੀਂ ਉਹਨਾਂ ਨੂੰ ਸਨੇਹਾ ਪਹਚਾਉਣ ਦੀ ਲੋੜ ਆ ਜਿਹੜੇ ਵੀ ਇਹ ਟਰੈਵਲ ਏਜੰਟ ਨੇ ਬਈ ਹੁਣ ਉੱਥੇ ਸਰਕਾਰ ਬਦਲ ਗਈ ਆ ਹੁਣ ਉਹ ਸਿੱਧਾ ਬਾਰਡਰ ਪਾਰ ਕਰਕੇ ਉਹਨਾਂ ਨੇ ਉਹਨਾਂ ਦੀ ਪੁਲਿਸ ਕੋਲ ਨਹੀਂ ਜਾਣਾ ਜੇ जान दी ਉਹਨਾਂ ਦੇ ਕੋਲ ਕੋਈ ਵਜ੍ਹਾ ਹੈ ਤਾਂ ਜਾਣ ਨਹੀਂ ਆਪਣੇ ਸਾਰੇ ਏਜੰਟਸ ਨੂੰ ਕਹਿਣਾ ਚਾਹੀਦਾ ਵੀ ਉਹਨਾਂ ਨੂੰ ਸੁਰੱਖਿਅਤ ਘਰੇ ਵਾਪਸ ਬੁਲਾ ਲੈਣ ਜਾਂ ਜਿਹੜੀ ਕੰਟਰੀ ਅਜੇ ਉਹਨਾਂ ਨੂੰ ਲੈ ਸਕਦੀ ਆ ਉਹ ਕੰਟਰੀ ਵੱਲ ਭੇਜਣ ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸਨੇਹਾ ਲਾ ਕੇ ਰੋਕੋ ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਕਿਉਰਿਟੀ ਫੋਰਸ ਆ ਉਹਦੇ ਕੋਲ ਸੈਂਡਰ ਕਰ ਦਿੰਦੇ ਜਾ ਕੇ ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ 2-3 ਮਹੀਨੇ ਤੋਂ ਚੱਲੇ ਹੋਏ ਨੇ ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ